ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਹਾਂ ਕਸਬਾ ਹਰੀਕੇ ਵਿਖੇ, ਜਿੱਥੇ ਕਿ ਸਤਲੁਜ ਅਤੇ ਬਿਆਸ ਦਰਿਆ ਦਾ ਜਿਹੜਾ ਸੰਗਮ ਜਿਹੜੀ ਜਗ੍ਹਾ ਤੇ ਹੁੰਦਾ ਹੈ, ਅੱਜ ਉਸ ਜਗ੍ਹਾ ਤੇ ਅਸੀਂ ਮੌਜੂਦ ਹਾਂ ਅਤੇ ਤੁਹਾਨੂੰ ਇੱਕ ਮੌਕੇ ਦੀਆਂ ਜਿਹੜੀਆਂ ਅਸੀਂ ਹਰੀਕੇ ਹੈੱਡ ਵਰਕਸ ਦੀਆਂ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਤਿੰਨ ਲੱਖ ਪੰਤਾਲੀ ਹਜ਼ਾਰ ਕਿਊਸਕ ਜਿਹੜਾ ਪਾਣੀ ਇਹ ਸਤਲੁਜ ਅਤੇ ਬਿਆਸ ਦਰਿਆ ਦੇ ਵਿੱਚ ਛੱਡਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਹੈ ਹਰੀਕੇ ਹੈਡ ਦੇ ਉੱਪਰ ਅਸੀਂ ਖੜੇ ਹਾਂ, ਜਿੱਥੇ ਕਿ ਦੇਖ ਸਕਦੇ ਹੋ ਸ਼- ਬਿਆਸ ਦਰਿਆ ਅਤੇ ਸਤਲੁਜ ਦਰਿਆ ਦਾ ਇੱਥੇ ਆਣ ਕੇ ਸੰਗਮ ਹੁੰਦਾ ਹੈ ਤੇ ਤਿੰਨ ਲੱਖ ਜਿਹੜਾ ਪੰਤਾਲੀ ਹਜ਼ਾਰ ਕਿਊਸਕ ਪਾਣੀ ਆ ਅੱਜ ਇਸ ਦਰਿਆ ਦੇ ਜਰੀਏ ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਨਾਲ ਇਹ ਪਾਣੀ ਅੱਗੇ ਹਥਾੜ ਏਰੀਆ, ਪਿੰਡ ਸਬਰਾਮ, ਕੱਚਾ ਪੱਕਾ ਅਤੇ ਹੋਰ ਕਈ ਪਿੰਡਾਂ ਨੂੰ, ਰਾਦਲ ਕੇ, ਭੌਵਾਲ, ਮੁੱਠਿਆਂ ਵਾਲਾ, ਇਹਨਾਂ ਪਿੰਡਾਂ ਨੂੰ ਇਹ ਜਿਹੜਾ ਜਾ ਰਿਹਾ ਹੈ, ਜਿੱਥੇ ਕਿ ਲ- ਤ- ਇਸ ਪਾਣੀ ਵੱਲੋਂ ਪੂਰੀ ਤਬਾਹੀ ਮਚਾਈ ਹੋਈ ਹੈ। ਤੁਹਾਨੂੰ ਹੋਰ ਵੀ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਦੇ ਜਿਹੜੇ ਹਾਲਾਤ ਨੇ। ਫਿਲਹਾਲ ਜਿਹੜਾ ਕਿ ਰਾਜਸਥਾਨ ਅਤੇ ਹੋਰ ਨਹਿਰਾਂ ਨੂੰ ਸਤਾਰਾਂ ਹਜ਼ਾਰ ਕਿਊਸਕ ਜਿਹੜਾ ਪਾਣੀ ਇਸ ਜਗ੍ਹਾ ਤੋਂ ਛੱਡਿਆ ਗਿਆ ਹੈ। ਤੁਹਾਨੂੰ ਦੂਸਰੇ ਤਰਫ ਲਿਜਾਣ ਦੀ ਕੋਸ਼ਿਸ਼ ਕਰਦੇ ਹਾਂ ਤੇ ਪਾਸੇ ਦੀਆਂ ਤਸਵੀਰਾਂ ਨੇ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਇਹ ਪਾਣੀ ਜਿਹੜਾ ਕਿੰਨੀ ਸਪੀਡ ਦੇ ਵਿੱਚ ਜਿਹੜਾ ਅੱਗੇ ਨੂੰ ਵੱਧ ਰਿਹਾ ਹੈ ਅਤੇ ਇਹ ਜਿਹੜਾ ਕਿ ਕਈ ਪਿੰਡਾਂ ਨੂੰ ਜਿਹੜਾ ਕਈ ਪਿੰਡਾਂ ਦੇ ਵਿੱਚ ਦੀ ਹੁੰਦਾ ਸਤਲੁਜ ਦਰਿਆ ਥਾਣੀ ਜਿਹੜਾ ਅੱਗੇ ਫਿਰੋਜ਼ਪੁਰ ਵਾਲੀ ਸਾਈਡ ਨੂੰ ਵੱਧ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਵੱਡਾ ਨਵਾਂ ਪੁਲ ਬਣਿਆ ਹੋਇਆ ਹੈ। ਫਿਲਹਾਲ ਪੁਲਾਂ ਦੀਆਂ ਬੁਰਜੀਆਂ ਨੂੰ ਇਹ ਪਾਣੀ ਜਿਹੜਾ ਛੂੰਹਦਾ ਜਿਹੜਾ ਦਿਖਾਈ ਦੇ ਰਿਹਾ ਤੇ ਖੌਫਨਾਕ ਤਸਵੀਰਾਂ ਵੀ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਜਿਸ ਤਰੀਕੇ ਨਾਲ ਪਾਣੀ ਅੱਗੇ ਨੂੰ ਵੱਧ ਰਿਹਾ ਹੈ ਅਤੇ ਅੱਗੇ ਜਿਹੜੇ ਲੋਕ ਇਸ ਹ- ਦਰਿਆ ਦੇ ਪਾਣੀ ਦੀ ਮਾਰ ਹੇਠ ਬੈਠੇ ਹੋਏ ਹਨ, ਉਹ ਰਾਤ ਦੇ ਹੀ ਇਸ ਸਹਿਮ ਦੇ ਵਿੱਚ ਹਨ, ਕਿਉਂਕਿ ਜਿਹੜਾ ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀ ਕਿ ਇਸ ਜਿਹੜੇ ਬੰਨ ਦੇ ਲਾਗੇ ਜਿਹੜੇ ਲੋਕ ਨੇ ਉਹ ਆਪਣੇ ਜਿਹੜੀਆਂ ਬਾਈਕਾਂ ਨੇ ਉਹਨਾਂ ਨੂੰ ਖਾਲੀ ਕਰ ਦੇਣ, ਜਿਸ ਤੋਂ ਲੈ ਕੇ ਲੋਕ ਜਿੱਧਰੇ ਸਹਿਮੇ ਪਏ ਨੇ, ਉੱਥੇ ਹੀ ਜਿਹੜੇ ਇਹ ਇਸ ਤਰੀਕੇ ਦਾ ਪਾਣੀ ਜਿਹੜਾ ਛੱਡਿਆ ਗਿਆ ਹੈ, ਉਸ ਨਾਲ ਵੀ ਜਿਹੜਾ ਇੱਕ ਪੈਨਿਕ ਮਾਹੌਲ ਜਿਹੜਾ ਇੱਥੇ ਪੈਦਾ ਹੋਇਆ ਹੈ। patti ਤੋਂ ਬਲਜੀਤ ਸਿੰਘ, PTC news.